ਜੀ ਸਰ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸੰਦੀਪ ਸਿੰਘ ਜੀ, ਪਿੰਡ ਲਮੋਚੜ ਖੁਰਦ ਜੀ ਹਰਿਆਣਾ।
ਜੀ ਸੰਦੀਪ ਜੀ, ਅੱਜ ਜਿਹੜੀ ਸੜਕਾਂ ਦੀ ਬਰਮਾ ਤੇ ਮਿੱਟੀ ਪਾਉਣ ਦਾ ਕੰਮ ਕੀਤਾ ਜਾ ਰਿਹਾ ਹੈ, ਇਹ ਕਿਸ ਤਰ੍ਹਾਂ ਤੁਹਾਡੇ ਦਿਮਾਗ 'ਚ ਆਇਆ ਤੇ ਕਿੰਨੀਆਂ ਕੁ ਪ੍ਰੋਬਲਮ ਸੀਗੀਆਂ?
ਦੇਖੋ ਜੀ, ਇਹ ਅਸੀਂ ਬੜੇ ਟਾਈਮ ਦਾ ਸਾਡੇ ਦਿਮਾਗ 'ਚ ਸੀਗਾ, ਜਦੋਂ ਅਸੀਂ ਇਲੈਕਸ਼ਨ ਲੜੇ ਸੀਗੇ ਉਸ ਤੋਂ ਪਹਿਲਾਂ ਦਾ ਸਾਡੇ ਦਿਮਾਗ 'ਚ ਚੱਲ ਰਿਹਾ ਸੀ। ਜਿਹੜੀਆਂ ਸੜਕਾਂ ਸੀਗੀਆਂ, ਸੜਕਾਂ ਇਹ ਬਾਈ ਬਾਈ ਫੁੱਟ ਦੀ ਸੜਕਾਂ ਸੀ, ਇਹ ਗਿਆਰਾਂ ਗਿਆਰਾਂ ਫੁੱਟ ਦੀ ਸੜਕਾਂ ਹੋਈਆਂ ਵੀ ਅਸੀਂ।
ਜੀ।
ਆਉਣ ਜਾਣ ਦੇ ਟਾਈਮ ਜਿੱਦਾਂ ਸੁਬਾਹ ਬੱਚਿਆਂ ਨੇ ਜਾਣਾ ਹੁੰਦਾ ਸੀ, ਵੈਨਾਂ ਲੰਘਦੀਆਂ ਸੀ, ਬਹੁਤ ਦਿੱਕਤ ਆਉਂਦੀ ਸੀ। ਪਿੰਡ ਵਾਲਿਆਂ ਨੂੰ ਬਹੁਤ ਦਿੱਕਤ ਆਉਂਦੀ ਸੀ, ਕਿਸਾਨਾਂ ਨੂੰ ਬਹੁਤ ਦਿੱਕਤ ਆਉਂਦੀ ਸੀ। ਦੂਜੀ ਗੱਲ, ਇਹ ਜਿਹੜਾ ਰੋਡ ਏ, ਇਹ ਬਾਰਡਰ ਦੇ ਲਾਗੇ ਰੋਡ ਹੈ ਜੀ। ਤੇ ਇਹ ਇੱਧਰ ਤਿੰਨ ਚਾਰ ਪਿੰਡਾਂ ਨੂੰ ਲੱਗਦਾ ਜੀ, ਢਾਣੀ ਮੀਰ ਅੱਗੇ ਗੈਲੇ ਵਾਲੇ ਸਾਈਡ ਇੱਧਰ ਚੱਲ ਜਾਂਦਾ ਜੀ।
ਕਿੰਨੇ ਪਿੰਡਾਂ ਨੂੰ ਇਹ ਲੱਗਦਾ ਜੀ? ਅੱਛਾ, ਆਬਾਦੀ ਕਿੰਨੀ ਸੀ? ਜੀ ਜੀ।
ਹਾਂ।
ਕਿੰਨੀ ਕੁ ਪਰੇਸ਼ਾਨੀ ਹੋਈ ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਤਾਂ?
ਦੇਖੋ ਜੀ, ਪਰੇਸ਼ਾਨੀ ਤਾਂ ਕੋਈ ਨਹੀਂ, ਸਾਰਾ ਪਿੰਡ ਨਾਲ ਹੈ ਜੀ।
ਜੀ।
ਬਹੁਤ ਬਹੁਤ ਧੰਨਵਾਦ ਸਾਰੇ ਪਿੰਡ ਦਾ, ਸਾਰੇ ਨੌਜਵਾਨਾਂ ਦਾ ਔਰ ਮਹਿਕਮੇ ਦਾ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈ ਬਹੁਤ ਵਧੀਆ ਤਰੀਕੇ ਨਾਲ। ਜਿਨ੍ਹਾਂ ਕਿਸਾਨਾਂ ਦੀ ਜ਼ਮੀਨਾਂ ਦੇ ਵਿੱਚੋਂ ਮਿੱਟੀ ਲਾ ਰਹੇ ਆ, ਕਿਸੇ ਨੇ ਸਾਨੂੰ ਕੋਈ ਮਨਾਹੀ ਨਹੀਂ ਕੀਤੀ। ਕੋਈ ਇੱਕ ਦੋ ਘਰ ਹੈਗੇ ਆ ਪਿੰਡ ਦੇ ਵਿੱਚ ਜਿਹੜੇ ਉਹ ਬਿਨਾਂ ਗੱਲ ਤੋਂ ਪਰੇਸ਼ਾਨ ਕਰ ਰਿਹਾ, ਬਾਕੀ ਕੋਈ ਨਹੀਂ, ਸਾਰਾ ਪਿੰਡ ਨਾਲ ਹੈ ਜੀ। ਮਾਲਕ ਦੀ ਕਿਰਪਾ ਨਾਲ ਵਧੀਆ ਕੰਮ ਹੋਏਗਾ ਜੀ।
ਜੀ।
ਤੁਸੀਂ ਦੇਖ ਹੀ ਰਹੇ ਹੋ, ਕੰਮ ਬਹੁਤ ਵਧੀਆ ਹੋ ਰਿਹਾ ਜੀ।
ਜਿਸ ਤਰ੍ਹਾਂ ਲੋਕਾਂ ਨੇ ਜ- ਜਿਸ ਤਰ੍ਹਾਂ ਭਾਰਤ ਔਰ ਪਾਕਿਸਤਾਨ ਦੇ ਵਿੱਚ ਤਣਾਅਪੂਰਨ ਸਥਿਤੀ ਬਣੀ ਹੋਈ, ਤੁਸੀਂ ਪਿੰਡ ਲਈ ਕੰਮ ਕਰ ਰਹੇ ਹੋ, ਕੀ ਕਹਿਣਾ ਤੁਹਾਡਾ?
ਬਸ ਮੇਰਾ ਤਾਂ ਕਹਿਣਾ ਇਹ ਹੈਗਾ ਸਾਰੀਆਂ ਪੰਚਾਇਤਾਂ ਨੂੰ, ਸਾਰੇ ਪਿੰਡਾਂ ਦੇ ਨੌਜਵਾਨਾਂ ਨੂੰ ਕਿ ਆਪਾਂ ਨੂੰ ਸਾਥ ਦੇਣਾ ਚਾਹੀਦਾ ਹੈ। ਜਿਵੇਂ ਕੱਲ੍ਹ ਸਾਨੂੰ ਆਰਡਰ ਆਇਆ ਸੀ ਕਿ ਤੁਸੀਂ ਸੜਕਾਂ 'ਤੇ ਮਿੱਟੀ ਪਵਾਓ, ਬਰਮਾਂ ਪੂਰੀਆਂ ਕਰੋ, ਕਿਉਂਕਿ ਆਉਣ ਜਿੱਦਾਂ ਜੰਗ ਦੀ ਕੋਈ ਸਥਿਤੀ ਬਣਦੀ ਹੈ, ਜਿੱਦਾਂ ਗੱਡੀਆਂ ਵਗੈਰਾ ਕੋਈ ਟੈਂਕ ਵਗੈਰਾ ਲੰਘਣੇ ਹੁੰਦੇ, ਸੜਕਾਂ 'ਤੇ ਮਿੱਟੀ ਮੁੱਟੀ ਲੱਗ ਜੇ, ਵਧੀਆ ਤਰੀਕੇ ਨਾਲ ਬਣ ਜਾਣ ਤੇ ਸੌਖਾ ਹੋ ਜਾਏਗਾ ਸਾਰਿਆਂ ਨੂੰ।
ਤਾਂ ਕਿ ਤੁਸੀਂ ਆਰਮੀ ਦਾ ਔਰ ਬੀਐਸਐਫ ਦਾ ਸਾਥ ਦੇ ਰਹੇ ਹੋ।
ਬਿਲਕੁਲ ਬਿਲਕੁਲ ਜੀ, ਸਾਰਾ ਆ ਜਿੰਨੇ ਖੜੇ ਸਾਰੇ ਨੌਜਵਾਨ, ਸਾਰੇ ਨਗਰ ਵਾਸੀ ਜਿੰਨੇ ਵੀ ਹੈਗੇ ਆ ਆਪਣੇ ਪਿੰਡ ਦੇ, ਸਾਰੇ ਬਹੁਤ ਵਧੀਆ ਸਾਥ ਦੇ ਰਹੇ ਆ ਜੀ।
ਜਿਸ ਤਰ੍ਹਾਂ ਤੁਸੀਂ ਉਪਰਾਲਾ ਕੀਤਾ ਹੈ, ਤੁਹਾਡੇ ਇਲਾਕੇ ਦੇ ਪਿੰਡਾਂ 'ਚ ਸੜਕਾਂ ਤੇ ਬਰਮਾ ਬਿਲਕੁਲ ਖਤਮ ਨੇ, ਉਹਨਾਂ ਨੂੰ ਕੀ ਅਪੀਲ ਕਰੋਗੇ ਵੀ ਜਿਸ ਤਰ੍ਹਾਂ ਹੁਣ ਸਥਿਤੀ ਤਣਾਅਪੂਰਨ ਹੈ ਔਰ ਫੌਜ ਲਈ ਵੀ ਮੁਸੀਬਤ ਬਣ ਸਕਦੀ ਛੋਟੇ ਰਸਤੇ?
ਹਾਂਜੀ, ਬਸ ਮੈਂ ਤਾਂ ਮੇਰੇ ਤਾਂ ਇੱਕੋ ਹੀ ਬੇਨਤੀ ਹੈ ਵੀ ਜਿੰਨੇ ਵੀ ਪੰਚਾਇਤ ਮੈਂਬਰ ਨੇ, ਨੌਜਵਾਨ ਨੇ, ਇਹ ਸਾਰਿਆਂ ਨੂੰ ਉਪਰਾਲਾ ਕਰਨਾ ਚਾਹੀਦਾ ਹੈ ਔਰ ਜਿਹੜੇ ਨਗਰ ਨਿਵਾਸੀ ਲੋਕ ਨੇ ਪਿੰਡਾਂ ਦੇ, ਉਹਨਾਂ ਨੂੰ ਵੀ ਸਾਥ ਦੇਣਾ ਚਾਹੀਦਾ ਹੈ। ਜਿੱਥੇ ਕੋਈ ਸੜਕਾਂ ਵੱਧ ਨੇ ਜਾਂ ਘੱਟ ਨੇ, ਉਹਨਾਂ ਨੂੰ ਪੂਰੀਆਂ ਕੀਤੀਆਂ ਜਾਣ, ਵਧੀਆ ਤਰੀਕੇ ਨਾਲ ਬਣਾਈਆਂ ਜਾਣ।
ਜਿਸ ਤਰ੍ਹਾਂ ਜਿਸ ਤਰ੍ਹਾਂ ਅੱਜ ਤੁਸੀਂ ਬਰਮਾ ਤੇ ਮਿੱਟੀ ਲਾ ਰਹੇ ਹੋ, ਤੁਹਾਡੇ ਪਿੰਡ ਦੇ ਵਿੱਚ ਬੁਨਿਆਦੀ ਸਹੂਲਤਾਂ ਨੇ, ਅਧੂਰੇ ਕੰਮ ਪਏ ਨੇ, ਉਹ ਕੀ ਕੀ ਲੋਕਾਂ ਨੂੰ ਮੈਸੇਜ ਦਿਓਗੇ ਵੀ ਅੱਗੇ ਆਉਣ ਵਾਲੇ ਸਮੇਂ 'ਚ?
ਮੇਰਾ ਬਸ ਇਹੀ ਮੈਸੇਜ ਹੈ, ਜਿੱਦਾਂ ਹੁਣ ਸੜਕਾਂ ਬਣਾਤੀਆਂ ਨੇ, ਇਹਦੀ ਸਾਫ਼ ਸੰਭਾਲ ਕੀਤੀ ਜਾਵੇ, ਕੋਈ ਸੜਕਾਂ ਦੇ ਉੱਪਰ ਕੂੜਾ ਵਗੈਰਾ ਨਾ ਸੱਟਿਆ ਜਾਵੇ, ਜਿੱਦਾਂ ਰੂੜੀਆਂ ਨੇ ਉਹ ਨਾ ਸੜਕਾਂ ਦੇ ਉੱਪਰ ਸੱਟੀਆਂ ਜਾਣ, ਸਾਫ਼ ਸੁਥਰੀਆਂ ਸੜਕਾਂ ਰਹਿਣ, ਆਉਣ ਜਾਣ ਵਾਲਿਆਂ ਨੂੰ ਕੋਈ ਦਿੱਕਤ ਨਾ ਆਵੇ ਕਿਸੇ।
ਮੈਂ ਗ੍ਰਾਮ ਪੰਚਾਇਤ ਪਿੰਡ ਲਮੋਚੜ ਖੁਰਦ, ਅਮਰ ਸਿੰਘ ਪੰਚ।
ਜੀ ਸਰ, ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜੀ ਸੜਕਾਂ ਦੇ ਬਰਮਾ ਤੇ ਮਿੱਟੀ ਪਾਉਣ ਦਾ ਕੰਮ ਸ਼ੁਰੂ ਕੀਤਾ ਗਿਆ, ਕੀ ਕਹਿਣਾ ਇਸ ਬਾਰੇ ਤੁਹਾਡਾ ਜੀ?
ਅਸੀਂ ਜੀ ਸਾਰਾ ਪਿੰਡ ਹੀ ਰਲ ਕੇ ਪਿੰਡ ਦੇ ਵਿਕਾਸ ਨੂੰ ਲੈ ਕੇ ਤੇ ਜਿੰਨੀਆਂ ਵੀ ਪਿੰਡ ਦੀਆਂ ਸੜਕਾਂ ਨੇ ਸਾਰੀਆਂ ਦੀ ਅਸੀਂ ਪਹਿਲੇ ਮਹਿਕਮੇ ਨੂੰ ਕਹਿ ਕੇ ਨਿਸ਼ਾਨਦੇਹੀ ਕਰਾਈ ਹੈ।
ਮਹਿਕਮਾ ਨਿਸ਼ਾਨਦੇਹੀ ਬਹੁਤ ਵਧੀਆ ਢੰਗ ਨਾਲ ਕਰਕੇ ਦੇ ਗਿਆ ਹੈ ਤੇ ਅੱਜ ਅਸੀਂ ਉਸ ਨਿਸ਼ਾਨਦੇਹੀ ਦੇ ਹਿਸਾਬ ਨਾਲ ਮਿੱਟੀ ਪਵਾ ਰਹੇ।
ਕਿੰਨਵਾਂ ਦਿਨ ਹੈ ਅੱਜ?
ਅੱਜ ਸਾਨੂੰ ਚੌਥਾ ਦਿਨ ਹੈ।
ਕੋਈ ਪ੍ਰੋਬਲਮ, ਸਮੱਸਿਆ ਤਾਂ ਨਹੀਂ ਹੋਈ ਜਿਸ ਤਰ੍ਹਾਂ ਤੋਂ?
ਸਰ ਜੀ, ਵੈਸੇ ਕੋਈ ਇੰਨੀ ਪ੍ਰੋਬਲਮ ਨਹੀਂ ਹੋਈ, ਸਾਰਾ ਪਿੰਡ ਸਹਿਯੋਗ ਦਿੰਦਾ ਪਿਆ, ਮਿੱਟੀ ਵੀ ਉਹਨਾਂ ਵੱਲੋਂ ਚੱਕ ਕੇ ਪਾ ਰਹੇ ਤੇ ਕੋਈ ਇੱਕ ਦੋ ਘਰ ਇਹੋ ਜਿਹੇ ਹੈਗੇ ਨੇ ਜਿਹੜੇ ਥੋੜ੍ਹਾ ਬਹੁਤਾ ਛੂੰ ਛਾਂਝ ਕਰ ਰਹੇ ਨੇ।
ਕਿਸਾਨ ਸਾਥ ਦੇ ਰਹੇ ਨੇ?
ਕਿਸਾਨ ਸਾਰੇ ਸਾਥ ਦੇ ਰਹੇ, ਪਿੰਡ ਦੇ ਨੌਜਵਾਨ ਵੀ ਬਹੁਤ ਵੱਧ ਚੜ੍ਹ ਕੇ ਸਾਥ ਸਾਥ ਦੇ ਰਹੇ ਨੇ, ਸੜਕਾਂ ਤੇ ਮੈਂ ਸਾਈਡ ਦੀ ਮਿੱਟੀ ਨੂੰ ਪੱਧਰਾ ਵੀ ਕਰ ਰਹੇ ਨੇ।
ਜੀ। ਕਈ ਵਾਰ ਦੇਖਿਆ ਸੀ ਇਹਨਾਂ ਪਿੰਡਾਂ ਦੇ ਵਿੱਚ ਵੈਨਾਂ ਫਸਦੀਆਂ ਸੀ, ਵੈਨਾਂ ਪਲਟਦੀਆਂ ਸੀ ਇਹਨਾਂ ਬਰਮਾਂ ਦੇ ਕਾਰਨ, ਸਕੂਲੀ ਵੈਨਾਂ।
ਸਰ ਜੀ, ਸੜਕਾਂ ਲਗਭਗ ਕਾਫੀ ਪੁਰਾਣੇ ਸਮੇਂ ਤੋਂ ਹੀ ਡੈੱਡ ਪਈਆਂ ਸੀ, ਛੋਟੀਆਂ ਤੰਗ ਸੜਕਾਂ ਸੀ, ਕਿਸੇ ਨੂੰ ਕੋਈ ਇਹੋ ਜਿਹਾ ਪਤਾ ਨਹੀਂ ਸੀ ਵੀ ਸਾਡੀ ਸੜਕ ਕਿੰਨੀ ਹੈ, ਕਿੰਨੀ ਨਹੀਂ। ਪਰ ਅੱਜ ਅਸੀਂ ਜੋ ਸਰਪੰਚ ਸਾਹਿਬ ਨੇ ਔਰ ਪੰਚਾਇਤ ਨੇ ਸਾਥ ਦੇ ਕੇ ਇਸ ਦੀ ਮਿਣਤੀ ਕਰਾਈ, ਸਾਨੂੰ ਪਤਾ ਲੱਗਾ ਵੀ ਸਾਡੀ ਸੜਕ ਬਾਈ ਫੁੱਟ ਹੈ। ਇਹ ਸੜਕ ਘੱਟ ਹੋਣ ਕਾਰਨ ਵੈਨਾਂ ਵੀ ਪਲਟਦੀਆਂ ਸੀ, ਸਾਡੀਆਂ ਟਰਾਲੀਆਂ ਵੀ ਰੁਕਦੀਆਂ ਸੀ, ਰਾਹ ਜਾਂਦੇ ਨੂੰ ਵੀ ਬਹੁਤ ਪ੍ਰੋਬਲਮ ਹੁੰਦੀ ਸੀ।
ਜਿਸ ਤਰ੍ਹਾਂ ਨੌਜਵਾਨ ਪੀੜ੍ਹੀ ਅੱਗੇ ਆਈ ਹੈ, ਕਿੰਨਾ ਕੁ ਫਰਕ ਪਿਆ ਹੈ?
ਸਰ ਜੀ, ਵੇਖਿਆ ਜਾਵੇ ਤਾਂ ਬਹੁਤ ਹੀ ਸਾਨੂੰ ਫਰਕ ਪਿਆ। ਨੌਜਵਾਨ ਪੀੜ੍ਹੀ ਨੇ ਹੀ ਲਗਭਗ ਇਹ ਬੀੜਾ ਚੱਕਿਆ ਹੈ ਕਿ ਅਸੀਂ ਪਿੰਡ ਨੂੰ ਇੱਕ ਸੁੰਦਰ ਗ੍ਰਾਮ ਬਣਾਉਣਾ ਹੈ।
ਅੱਜ ਸਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਕੀ ਅਪੀਲ ਕਰੋਗੇ, ਪਿੰਡ ਦੇ ਪਿੰਡ ਦੇ ਲੋਕਾਂ ਨੂੰ ਔਰ ਇਲਾਕੇ ਦੇ ਲੋਕਾਂ ਨੂੰ, ਜਿਸ ਤਰ੍ਹਾਂ ਤੁਸੀਂ ਇਹ ਉਪਰਾਲਾ ਕੀਤਾ?
ਅਸੀਂ ਤਾਂ ਵੈਸੇ ਸਾਰਿਆਂ ਨੂੰ ਅਪੀਲ ਕਰਦੇ ਵੀ ਸਾਰੇ ਵੱਧ ਚੜ੍ਹ ਕੇ ਪਿੰਡਾਂ ਵਾਲੇ ਆਉਣ, ਆਪੋ ਦੇ ਸੜਕਾਂ, ਆਪੋ ਦੇ ਵਿਕਾਸ ਦੇ ਵੱਲ ਧਿਆਨ ਦੇਵਣ, ਤੇਰ ਮੇਰ ਛੱਡਣ ਤੇ ਵਿਕਾਸ ਵੱਲ ਧਿਆਨ ਦੇਣ ਔਰ ਸੜਕਾਂ ਦਾ ਔਰ ਪਿੰਡਾਂ ਦਾ ਪ੍ਰਬੰਧ ਸਹੀ ਢੰਗ ਨਾਲ ਕਰਨ।